ਹਾਂਜੀ ਸੰਗਤ ਜੀ, ਇਹ ਜਿਹੜੀ ਵੀਡੀਓ ਤੁਸੀਂ ਹੁਣ ਦੇਖੀ ਹੈ, ਗੁਰਦੁਆਰਾ ਟਿੱਬੀ ਸਾਹਿਬ, ਪਿੰਡ ਧੂੜ, ਜਿੱਥੇ ਭਾਈ ਬਰਮਾ ਸਿੰਘ ਸਤਿਕਾਰ ਕਮੇਟੀ ਦੇ ਮੈਂਬਰ ਨੇ ਵੀ ਤੇ ਬੜੇ ਲੰਬੇ ਸਮੇਂ ਤੋਂ ਜਥੇਬੰਦੀ ਦੇ ਵਿੱਚ ਇਹ ਵਿਚਰਦੇ ਆ ਰਹੇ ਨੇ ਤੇ ਗ੍ਰੰਥੀ ਸਿੰਘ ਦੀ ਬਤੌਰ ਡਿਊਟੀ ਜਿਹੜੇ ਨਿਭਾ ਰਹੇ ਸੀ ਤੇ ਬਿਨਾਂ ਗੱਲ ਤੋਂ, ਬਿਨਾਂ ਦੱਸੇ, ਬਿਨਾਂ ਕਾਰਨ ਇਹਨਾਂ ਦੀ ਛੁੱਟੀ ਕੀਤੀ ਜਾ ਰਹੀ ਹੈ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਕਿਸੇ ਬਾਬਾ ਜੀ ਦੀ, ਮਹਾਂਪੁਰਸ਼ਾਂ ਦੀ ਕਹਿ ਲਓ, ਕੋਈ ਜਗ੍ਹਾ ਜਿਹੜੀ ਹੈ, ਸਮਾਧ ਜਿਹੜੀ ਹੈ ਬਣੀ ਹੋਈ ਹੈ ਤੇ ਉਹਦਾ ਇਹਨੇ ਵਿਰੋਧ ਕੀਤਾ ਵੀ ਇੱਥੇ ਨਹੀਂ ਹੋਣੀ ਚਾਹੀਦੀ, ਵੀ ਗੁਰਮਤਿ ਅਨੁਸਾਰ ਅਕਾਲ ਤਖਤ ਵੱਲੋਂ ਵੀ ਮਨਾਹੀ ਹੈ ਜਾਂ ਇੱਥੇ ਅਖੰਡ ਪਾਠ ਸਾਹਿਬ ਆਉਣਾ ਜਾਂ ਇੱਥੇ ਉਹ ਕਰਨੀ। ਤੇ ਸ਼ਾਇਦ ਇਸੇ ਕਾਰਨ ਭਾਈ ਬਰਮਾ ਸਿੰਘ ਦੀ ਜਿਹੜੀ ਛੁੱਟੀ ਕੀਤੀ ਜਾ ਰਹੀ ਹੈ ਗੁਰਦੁਆਰਾ ਸਾਹਿਬ ਤੋਂ। ਤੇ ਦੂਜੀ ਗੱਲ, ਉਹ ਕਹਿੰਦੇ 1.5 ਲੱਖ ਰੁਪਈਆ ਲਾ ਕੇ ਅਸੀਂ ਆਪਣੇ ਬੱਚੇ ਜਿਹੜੇ ਨੇ ਸਕੂਲ ਦੇ ਵਿੱਚ ਲਾਏ ਆ ਤੇ ਬੱਚਿਆਂ ਦੀ ਜਿਹੜੀ ਪੜ੍ਹਾਈ ਵੀ ਨਜਾਇਜ਼ ਹੁਣ ਖਰਾਬ ਹੋ ਰਹੀ ਹੈ। ਗ੍ਰੰਥੀ ਸਿੰਘ ਨੂੰ ਸਭ ਤੋਂ ਵੱਡੀ ਜਿਹੜੀ ਦਿੱਕਤ ਆਉਂਦੀ ਹੈ ਆਪਣੇ ਬੱਚਿਆਂ ਕਰਕੇ, ਅੱਧ ਵਿਚਾਲੇ ਡਿਊਟੀ ਛੱਡ ਕੇ ਕਿਤੇ ਜਾਣਾ ਪੈ ਜੇ ਡਿਊਟੀ, ਬੱਚਿਆਂ ਦੀ ਪੜ੍ਹਾਈ ਜਿਹੜੀ ਉਹ ਵਿੱਚ ਵਿਚਾਲੇ ਖਰਾਬ ਹੋ ਜਾਂਦੀ ਹੈ। ਸੋ ਇਸ ਕਰਕੇ ਭਾਈ ਬਰਮਾ ਸਿੰਘ ਨੇ ਲਾਈਵ ਹੋ ਕੇ ਇਹ ਵੀਡੀਓ ਜਿਹੜੀ ਪਾਈ, ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਥੇਬੰਦੀਆਂ ਜਿਹੜੀਆਂ ਨੇ ਉੱਥੇ ਪਹੁੰਚ ਸਕਣ ਤੇ ਪਿੰਡ ਵਾਲਿਆਂ ਨਾਲ ਗੱਲਬਾਤ ਹੋ ਸਕੇ, ਪਤਾ ਲੱਗੇ ਕਾਰਨ ਕੀ ਬਣਿਆ ਤੇ ਕਿਉਂ ਬਿਨਾਂ ਗੱਲ ਤੋਂ। ਕਿਉਂਕਿ ਜੇ ਗ੍ਰੰਥੀ ਸਿੰਘ ਨੂੰ ਕੋਈ ਛੁੱਟੀ ਕਰਨੀ ਵੀ ਹੈ ਤਾਂ ਉਹਨੂੰ ਘੱਟ ਤੋਂ ਘੱਟ ਪਹਿਲਾਂ ਮਹੀਨਾ 2 ਮਹੀਨੇ ਪਹਿਲਾਂ ਦੱਸੋ, ਤਾਂ ਕਿ ਜੋ ਆਪਣਾ ਪ੍ਰਬੰਧ ਹੈ ਉਹ ਸਮੇਂ ਸਿਰ ਕਰ ਸਕੇ। ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਤਾਂ ਕਿ ਉੱਥੇ ਸਿੱਖ ਜਥੇਬੰਦੀਆਂ, ਸਤਿਕਾਰ ਕਮੇਟੀ ਦੇ ਮੈਂਬਰ ਜਾਂ ਹੋਰ ਉੱਥੇ ਪਹੁੰਚ ਸਕਣ ਤੇ ਭਾਈ ਬਰਮਾ ਸਿੰਘ ਦਾ ਸਾਥ ਦਿਓ, ਕਿਉਂਕਿ ਗੁਰੂ ਕੇ ਪੱਕੇ ਸਿੱਖ ਨੇ ਤੇ ਹਰ ਗੱਲ ਵਿੱਚ ਹਰ ਗ੍ਰੰਥੀ ਸਿੰਘਾਂ ਦੇ ਸਤਿਕਾਰ ਵਜੋਂ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤੇ ਉਹਨਾਂ ਦਾ ਸਹਿਯੋਗ ਆਪਾਂ ਵੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।